ਬਾਬਾ ਚਿੰਤਾ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਜਿਹੜੀ ਇਤਿਹਾਸ ਦੀ ਹੱਥ ਲਿਖਤ ਹੈ, ਉਹਨਾਂ ਦਾ ਜਨਮ 1885 ਈਸਵੀ ਵਿੱਚ ਹੋਇਆ ਮੰਨਿਆ ਜਾਂਦਾ ਏ। ਤੇ ਬਾਬਾ ਜੀ ਬਚਪਨ ਤੋਂ ਹੀ ਉਸ ਰੱਬੀ ਰੰਗ ਦੇ ਵਿੱਚ ਰੰਗੇ ਹੋਏ ਸਨ, ਰੱਬੀ ਰੰਗ ਦੇ ਵਿੱਚ ਰੰਗੇ ਹੋਏ ਸਨ। ਤੇ ਮਾਤਾ ਇੰਦ ਕੌਰ ਜੀ ਤੇ ਮਾਸੀ ਅਤਰੀ ਜੀ ਨੂੰ ਇਹ ਸਮਝ ਨਹੀਂ ਸੀ ਲੱਗ ਰਹੀ ਕਿ ਅਸੀਂ ਕੀ ਕਰੀਏ, ਲੇਕਿਨ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ। ਇਹ ਦੋਨੇ ਮਾਤਾਵਾਂ ਬਾਬਾ ਚਿੰਤਾ ਜੀ ਨੂੰ ਲੈ ਕੇ ਬਾਬਾ ਕੱਲੇ ਸੱਲੇ ਵਾਲੇ ਕੋਲ ਗਈਆਂ ਤੇ ਬਾਬਾ ਜੀ ਨੇ ਜਦੋਂ ਮਾਤਾਵਾਂ ਨੂੰ ਆਉਂਦਾ ਵੇਖਿਆ, ਕਾਹਲੀ ਕਾਹਲੀ ਉੱਠੇ, ਕਦਮਾਂ ਭਰਦੇ ਹੋਏ ਅੱਗੇ ਆਏ ਤੇ ਬਾਬਾ ਚਿੰਤਾ ਜੀ ਦੇ ਚਰਨਾਂ ਤੇ ਆਪਣਾ ਮਸਤਕ ਰੱਖ ਦਿੱਤਾ। ਮਾਤਾ ਇੰਦ ਕੌਰ ਜੀ ਨੇ ਆਖਿਆ, ਬਾਬਾ ਜੀ, ਅਸੀਂ ਤੇ ਸਮੱਸਿਆ ਦਾ ਹੱਲ ਕਰਨ ਵਾਸਤੇ ਆਏ ਸੀ ਤੁਹਾਡੇ ਕੋਲ, ਤੁਸੀਂ ਤੇ ਇਸ ਬਾਲਕ ਦੇ ਚਰਨਾਂ ਉੱਤੇ ਆਪਣਾ ਸੀਸ ਰੱਖ ਦਿੱਤਾ। ਤੇ ਬਾਬਾ ਕੱਲੇ ਸੱਲੇ ਵਾਲੇ ਨੇ ਆਖਿਆ, ਮਾਤਾ ਜੀ, ਇਹ ਕੋਈ ਛੋਟੀ ਮੋਟੀ ਹਸਤੀ ਨਹੀਂ, ਇਹ ਰੱਬੀ ਰੂਪ ਬਾਲਕ ਹੈ। ਇਹ ਜੋ ਕਰੇਗਾ ਇਹਨੂੰ ਕਰਨ ਦਿਓ, ਇਹਨੂੰ ਨਾ ਰੋਕਿਓ ਤੇ ਨਾ ਟੋਕਿਓ। ਉੱਥੋਂ ਫਿਰ ਮਾਤਾਵਾਂ ਨੂੰ ਇਹ ਗੱਲ ਸਮਝ ਆ ਗਈ, ਬਾਬਾ ਚਿੰਤਾ ਜੀ ਦੀ ਪਰਵਰਿਸ਼ ਹੋਣੀ ਸ਼ੁਰੂ ਹੋਈ। ਤੇ ਆਪਾਂ ਗੱਲ ਕਰਨੀ ਏ, ਇਹ ਹਾੜ ਦੀ ਸੰਗਰਾਂਦ ਦਾ ਮੇਲਾ ਕਦੋਂ, ਕਿੱਦਾਂ ਤੇ ਕਿਹਨੇ ਲਵਾਉਣਾ ਸ਼ੁਰੂ ਕੀਤਾ ਸੀ। ਸਾਧ ਸੰਗਤ ਜੀ, ਆਪਣੇ ਰੁੜਕਾ ਕਲਾਂ ਨਗਰ ਦੇ ਪੱਤੀ ਗਊ ਦੇ ਪਹਿਲਵਾਨ ਸੀ ਕੇਹਰ ਸਿੰਘ ਪਹਿਲਵਾਨ। ਉਹ ਇੱਕ ਨਾਮੀ ਗ੍ਰਾਮੀ ਪਹਿਲਵਾਨ ਸੀ, ਪਟਕੇ ਦੀਆਂ ਕੁਸ਼ਤੀਆਂ ਜਿੱਤ ਕੇ ਲੈ ਕੇ ਆਇਆ ਕਰਦਾ ਸੀ। ਹੋਇਆ ਕੀ, ਇੱਕ ਵਾਰੀ ਉਹਦੀ ਲੱਤ ਦੇ ਵਿੱਚ ਦਰਦ ਪੈਣਾ ਸ਼ੁਰੂ ਹੋ ਗਿਆ। ਉਹਨੇ ਕਾਫੀ ਵੈਦਾਂ ਹਕੀਮਾਂ ਕੋਲੋਂ ਇਲਾਜ ਕਰਾਇਆ, ਲੇਕਿਨ ਆਰਾਮ ਨਾ ਆਇਆ। ਤੇ ਫਿਰ ਉਹ ਸ਼ੰਕਰ ਗਿਆ ਇੱਕ ਵੈਦ ਦੇ ਕੋਲ, ਉੱਥੋਂ ਵੀ ਉਹਨੇ ਦਵਾ ਦਾਰੂ ਕਰਾਇਆ, ਲੇਕਿਨ ਉਹਨੂੰ ਆਰਾਮ ਨਾ ਆਇਆ। ਇੱਕ ਦਿਨ ਆਪਣਾ ਜਿਹੜਾ ਗਊ ਕੇ ਪਾਸੇ ਦਾ ਚੌਂਤਾ ਹੈ ਨਾ, ਇੱਥੋਂ ਕੇਹਰ ਸਿੰਘ ਪਹਿਲਵਾਨ ਆਪਣੇ ਘਰ ਨੂੰ ਜਾ ਰਿਹਾ ਤੇ ਅੱਗਿਓਂ ਬਾਬਾ ਚਿੰਤਾ ਜੀ ਦੇ ਘਰ ਜਨਮ ਸਥਾਨ ਤੋਂ ਇੱਕ ਸਤਪੁਰਖ ਅੱਗਿਓਂ ਤੁਰਿਆ ਆਉਂਦਾ। ਉਹਨੇ ਵੇਖਿਆ ਕਿ ਕੇਹਰ ਸਿੰਘ ਪਹਿਲਵਾਨ ਆ ਰਿਹਾ, ਕਹਿੰਦਾ, ਪਹਿਲਵਾਨਾ, ਕੀ ਗੱਲ, ਸਿਹਤ ਬੜੀ ਕਮਜ਼ੋਰ ਹੋਈ ਜਾਂਦੀ ਏ? ਤੇ ਪਹਿਲਵਾਨ ਨੇ ਆਖਿਆ, ਮੇਰੀ ਲੱਤ ਵਿੱਚ ਦਰਦ ਨਹੀਂ ਹੁਣੋਂ ਹਟਦਾ। ਉਹ ਕਹਿੰਦਾ, ਕਿੱਥੇ ਕਿੱਥੇ ਦਿਖਾ ਲਿਆ? ਪਹਿਲਵਾਨ ਕੇਹਰ ਸਿੰਘ ਨੇ ਦੱਸਿਆ, ਮੈਂ ਫਲਾਨੇ ਵੈਦ ਕੋ, ਫਲਾਨੇ ਵੈਦ ਕੋ ਗਿਆ, ਸ਼ੰਕਰ ਵੀ ਗਿਆ, ਆਰਾਮ ਨਹੀਂ ਆਇਆ। ਤੇ ਉਹ ਸਤਪੁਰਖ ਕਹਿੰਦਾ, ਪਹਿਲਵਾਨਾ, ਉਹ ਤੇਰੇ ਤਾਂ ਘਰ ਵਿੱਚ ਹੀ ਗੰਗਾ, ਤੂੰ ਕਿੱਥੇ ਤੁਰਿਆ ਫਿਰਦਾ? ਕਹਿੰਦਾ, ਮੈਂ ਸਮਝਿਆ ਨਹੀਂ। ਕਹਿੰਦਾ, ਕਦੇ ਬਾਬਾ ਚਿੰਤਾ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ? ਕਹਿੰਦਾ, ਨਹੀਂ। ਕਹਿੰਦਾ, ਅੱਜ ਹੀ ਜਾ ਕੇ ਘਰ ਪੱਲਾ ਪਾ ਕੇ ਗਲ ਵਿੱਚ, ਆ ਦਿਲ ਦਾ ਭਾਂਡਾ ਸਾਫ਼ ਕਰਕੇ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰੀਂ, ਤੈਨੂੰ ਜ਼ਰੂਰ ਆਰਾਮ ਆ ਜਾਵੇਗਾ, ਇਹ ਮੇਰਾ ਵਿਸ਼ਵਾਸ ਹੈ। ਕਹਿੰਦੇ ਕੇਹਰ ਸਿੰਘ ਪਹਿਲਵਾਨ ਘਰ ਗਿਆ। ਇੱਥੇ ਇੱਕ ਕਵੀ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ। ਉਹ ਕਹਿੰਦਾ, "खुदा मंजूर करता है दुआ जब दिल से होती है, मगर मुश्किल तो ये बड़ी मुश्किल से होती है।" ਹੁਣ ਸਾਰੇ ਆਸਰੇ ਪਹਿਲਵਾਨ ਦੇ ਟੁੱਟ ਗਏ ਸਨ ਤੇ ਇੱਕੋ ਇੱਕ ਆਸਰਾ ਸੀ, ਸੱਚੀ ਅਰਦਾਸ, ਸੱਚੇ ਮਨੋਂ ਅਰਦਾਸ ਕੀਤੀ ਤੇ ਕਹਿੰਦੇ ਉਸ ਦਿਨ ਤੋਂ ਇਹਦੇ ਲੱਤ ਨੂੰ ਆਰਾਮ ਆਉਣਾ ਸ਼ੁਰੂ ਹੋ ਗਿਆ। ਤੇ 15ਵੇਂ ਦਿਨ ਇਸ ਪਹਿਲਵਾਨ ਦੀ ਲੱਤ ਚੋਂ ਇੱਕ ਜੀਂਦਾ ਕੀੜਾ ਨਿਕਲਿਆ, ਸੁੰਡੀ ਵਰਗੀ ਉਹਦੀ ਸ਼ਕਲ। ਤੇ ਫੇਰ ਕੀ ਸੀ, ਇੱਕ ਹਫ਼ਤੇ ਵਿੱਚ ਮਾਨੋ ਇਹ ਪਹਿਲਵਾਨ ਆਦਮ ਦਾ ਚੇਲਾ ਬਣ ਗਿਆ ਹੋਵੇ। ਫਿਰ ਇਹਨੂੰ ਯਾਦ ਆਇਆ ਕਿ ਮੈਂ ਸੁੱਖਣਾ ਸੁੱਖੀ ਏ। ਐਤਵਾਰ ਵਾਲੇ ਦਿਨ ਇਹਨੇ ਦੇਗ ਕਰਾਈ ਤੇ ਸਾਰੇ ਪਿੰਡ ਵਿੱਚ ਢੋਲ ਦੇ ਡਗੇ ਤੇ ਮਨਿਆਦੀ ਕੀਤੀ ਗਈ ਕਿ ਅੱਜ ਗਊ ਕੇ ਪਾਸੇ ਬੋਹੜਾਂ ਦੇ ਥੱਲੇ, ਆਹ ਜਿਹੜੀਆਂ ਦੋ ਬੋਹੜਾਂ ਨੇ ਨਾ, ਇੱਕ ਦਰਸ਼ਨੀ ਡਿਉਢੀ ਦੇ ਅੰਦਰ ਆ ਗਈ ਤੇ ਇੱਕ ਬਾਹਰ ਹੈ। ਇਹ ਬੜੀਆਂ ਭਾਰੀ ਬੋਹੜਾਂ ਉਸ ਵੇਲੇ ਹੁੰਦੀਆਂ ਸਨ। ਇਹ ਮਨਿਆਦੀ ਕੀਤੀ ਗਈ ਕਿ ਕੇਹਰ ਸਿੰਘ ਪਹਿਲਵਾਨ ਨੇ ਸੁੱਖਣਾ ਸੁੱਖੀ ਸੀ ਬਾਬਾ ਜੀ ਦੇ ਚਰਨਾਂ ਵਿੱਚ, ਉਹਨੂੰ ਆਇਆ ਆਰਾਮ ਤੇ ਇਸ ਖੁਸ਼ੀ ਵਿੱਚ ਦੇਗ ਵਰਤਾਈ ਜਾਣੀ ਏ ਚੌਲਾਂ ਦੀ। ਤੇ ਸਾਧ ਸੰਗਤ ਜੀ, ਸਾਰਾ ਪਿੰਡ ਢੁੱਕਾ, ਕੋਈ ਆਟਾ ਲੈ ਆਇਆ, ਕੋਈ ਦਾਲ ਲੈ ਆਇਆ, ਕੋਈ ਚਾਵਲ, ਕੋਈ ਗੁੜ ਲੈ ਆਇਆ, ਅੰਨ ਪਦਾਰਥ ਦਾ ਢੇਰ ਲੱਗਿਆ ਤੇ ਪੰਗਤਾਂ ਲੱਗੀਆਂ ਤੇ ਨਿਆਜ਼ ਵਰਤਾਈ ਗਈ। ਤੇ ਜਿਹੜੇ ਮੋਹਤਬਰ ਸੱਜਣ ਸਨ, ਉਹ ਕਹਿੰਦੇ, ਆਹ ਜਿਹੜਾ ਅੰਨ ਦਾਣਾ ਆਇਆ, ਇਹਨੂੰ ਕੀ ਕਰੀਏ? ਸਲਾਹ ਹੋਈ ਕਿ ਕੱਲ੍ਹ ਨੂੰ ਇਹਦਾ ਲੰਗਰ ਲਾ ਦਿੱਤਾ ਜਾਵੇ। ਹੁਣ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ ਆਖ ਦਿੱਤਾ ਕਿ ਕੱਲ੍ਹ ਨੂੰ ਸ਼ਾਮ ਨੂੰ ਬਾਬਾ ਜੀ ਦੇ ਨਾਂ ਦਾ ਲੰਗਰ ਚੱਲਣਾ ਏ, ਸਾਰੇ ਜਣੇ ਪਹੁੰਚਣ। ਸੰਗਤਾਂ ਫੇਰ ਦੂਜੇ ਦਿਨ ਆ ਗਈਆਂ, ਫੇਰ ਵਸਤਾਂ ਲੈ ਕੇ ਆ ਗਈਆਂ। ਸਾਧ ਸੰਗਤ ਜੀ, 3 ਦਿਨ ਲੰਗਰ ਚੱਲਦਾ ਰਿਹਾ ਬਾਬਾ ਜੀ ਦੇ ਨਾਂ ਤੇ। ਫੇਰ ਜਿਹੜੇ ਸਿਆਣੇ ਸੱਜਣ ਸੀ, ਉਹ ਕਹਿੰਦੇ, ਆਪਾਂ ਕੰਮਾਂ ਕਾਰਾਂ ਵਾਲੇ ਬੰਦੇ ਹਾਂ, ਬਈ ਇਸ ਤਰ੍ਹਾਂ ਆਪਾਂ ਰੋਜ਼ ਲੰਗਰ ਨਹੀਂ ਲਾ ਸਕਦੇ। ਕੋਈ ਇੱਕ ਦਿਨ ਮਿੱਥ ਲਵੋ, ਜਿਸ ਦਿਨ ਬਾਬਾ ਜੀ ਦੇ ਨਾਂ ਤੇ ਆਪਾਂ ਲੰਗਰ ਲਾ ਦਿਆ ਕਰਾਂਗੇ। ਤੇ ਕੇਹਰ ਸਿੰਘ ਪਹਿਲਵਾਨ ਕਹਿੰਦਾ, ਮੈਨੂੰ ਸਾਰੇ ਪਹਿਲਵਾਨ ਜਾਣਦੇ ਨੇ ਤੇ ਮੈਂ ਨਾਲ ਦੀ ਨਾਲ ਛਿੰਝ ਵੀ ਪਵਾ ਦਿਆ ਕਰਾਂਗਾ। ਸਾਧ ਸੰਗਤ ਜੀ, ਹੁਣ ਇਹ ਵਿਚਾਰ ਹੋਇਆ ਕਿ ਦਿਨ ਕਿਹੜਾ ਮਿੱਥਿਆ ਜਾਵੇ। ਸਾਧ ਸੰਗਤ ਜੀ, ਹੁਣ ਤੇ ਜਿਹਦੇ 10 ਖੱਤੇ ਨੇ, ਉਹ ਵੀ ਇੱਕ ਦਿਨ ਕਣਕ ਚੱਕ ਕੇ ਵਿਹਲਾ ਹੋ ਜਾਂਦਾ, ਜਿਹਦੇ 20 ਖੱਤੇ ਨੇ, ਉਹ ਵੀ ਇੱਕ ਦਿਨ ਕਣਕ ਚੱਕ ਕੇ ਵਿਹਲਾ ਹੋ ਜਾਂਦਾ। ਉਸ ਵੇਲੇ ਤੇ ਵਿਸਾਖ ਦੀ ਸੰਗਰਾਂਦ ਤੋਂ ਲੈ ਕੇ ਹਾੜ੍ਹ ਦੀ ਸੰਗਰਾਂਦ ਤੱਕ 2 ਮਹੀਨੇ ਲੱਗ ਜਾਂਦੇ ਸੀ ਕਣਕ ਚੱਕਣ ਨੂੰ।
ਤੇ ਸਲਾਹ ਬਣੀ ਕਿ ਉਸ ਹਾੜ ਦੀ ਸੰਗਰਾਂਦ ਨੂੰ ਨਾਲੇ ਤੇ ਸਾਰੇ ਜੱਟ ਜ਼ਿਮੀਂਦਾਰ, ਨਾਲੇ ਸਾਰੇ ਕੰਮੀ ਵਿਹਲੇ ਹੋ ਜਾਂਦੇ ਨੇ, ਨਾਲੇ ਨਵੀਂ ਕਣਕ ਘਰ ਆ ਜਾਂਦੀ ਏ ਤੇ ਸਾਰਿਆਂ ਨੂੰ ਇਸ ਗੱਲ ਦੀ ਵੀ ਖੁਸ਼ੀ ਹੋਈ, ਉਹ ਆਪਣੀ ਨਵੀਂ ਕਣਕ ਚੋਂ ਦਾਨ ਕਰਕੇ ਲੰਗਰ ਲਾ ਦਿਆ ਕਰਨਗੇ। ਸਾਧ ਸੰਗਤ ਜੀ, ਇੱਕ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਕੋਈ ਵੀ ਮਹਾਂਪੁਰਸ਼ ਇਸ ਦੁਨੀਆ ਤੇ ਆਉਂਦਾ, ਜਦੋਂ ਉਹ ਦੁਨੀਆ ਤੋਂ ਪਿਆਨਾ ਕਰਦਾ, ਫਿਰ ਉਹਦੀਆਂ ਬਰਸੀਆਂ ਤੇ ਜਨਮ ਦਿਨ ਮਨਾਏ ਜਾਂਦੇ ਨੇ। ਬਾਬਾ ਚਿੰਤਾ ਜੀ ਦਾ ਜਦੋਂ ਇਹ ਸਰੀਰਕ ਤੌਰ ਤੇ ਸਾਡੇ ਵਿੱਚ ਵਿਚਰ ਰਹੇ ਸਨ, ਉਹਨਾਂ ਦੇ ਨਾਂ ਦਾ ਮੇਲਾ ਸ਼ੁਰੂ ਹੋ ਗਿਆ ਉਹਨਾਂ ਦੇ ਜੀਂਦਿਆਂ ਜੀ। ਸਾਧ ਸੰਗਤ ਜੀ, ਸੰਨ ਹੈ 1936, ਦਿਨ ਹੈ ਹਾੜ ਦੀ ਸੰਗਰਾਂਦ ਦਾ। ਜਿਵੇਂ ਲੋਕੀ ਆਏ ਨੇ, ਖੁਸ਼ੀਆਂ ਮਨਾਈਆਂ ਨੇ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਸਿਰਾਂ ਦੇ ਉੱਤੇ ਥਾਲ ਤੇ ਥਾਲੀਆਂ ਚੱਕ ਕੇ ਖੁਸ਼ੀਆਂ ਦੇ ਗੀਤ ਗਾਉਂਦੀਆਂ ਆਉਂਦੀਆਂ ਨੇ।